One two three. ਚੱਲ ਚੱਕ। ਸੰਗਦਾ ਕਦੋਂ ਆ?
ਤੂੰ ਕਿਹਦੇ ਵਾਲਾ ਖਾਣਾ? ਤੂੰ ਕਿਹਦੇ ਵਾਲਾ ਖਾਣਾ?
ਹੈਂ?
ਤੂੰ ਕਿਹਦੇ ਵਾਲਾ ਖਾਣਾ?
ਮੈਂ ਭਰਾਵਾ ਤੈਨੂੰ ਪਤਾ ਸ਼ੁੱਧ ਵੈਜ ਬੰਦਾ।
ਹਸਨ ਨੂੰ, ਇਹ ਹਸਨ ਦੇ ਨਾਂ ਤੇ। ਹਸਨ, ਕੀ ਹਾਲ ਚਾਲ ਆ ਭਰਾ? ਅੱਜ ਫੇਰ ਤੈਨੂੰ ਯਾਦ ਕਰ ਲਿਆ।
ਉਹ ਉੱਥੇ ਰੱਖ, ਉਹ ਤੇ ਬਸ ਇੱਥੇ ਕਿੱਥੇ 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 ਹਾਂ, ਇੱਥੇ ਰੱਖ ਲਾ।
ਹੋ ਚੱਕ, ਮੇਰੀ ਗੱਲ ਸੁਣ, ਅੱਜ ਫੇਰ ਦੋਸਤ ਟੱਕਰਿਆ।
ਹੈ?
ਅੱਜ ਫੇਰ ਦੋਸਤ ਟੱਕਰਿਆ ਧੱਕੇ ਨਾਲ।
ਪੁਰਾਣਾ। ਅਭੀ ਤੁਹਾਡਾ ਨਵੇਂ ਬਲੌਗ ਦੇ ਵਿੱਚ ਸਵਾਗਤ ਆ।
ਜਿਹਦੇ ਅਸੀਂ ਤੁਹਾਨੂੰ ਖਾ ਕੇ ਦਿਖਾਵਾਂਗੇ ਪਾਸਤਾ। ਆਹ ਵਾਲਾ ਹੈਗਾ ਚਿਕਨ ਪਾਸਤਾ, ਉਹ ਵਾਲਾ ਹੈਗਾ
ਵੈਜ ਪਾਸਤਾ। ਖਾ ਕੇ ਦੱਸ ਦੇ ਕਿੱਦਾਂ ਦਾ ਸਵਾਦ ਆ।
ਇੱਕ ਵਾਰੀ ਪਹਿਲਾਂ ਖਾ ਕੇ ਸੀਗਾ, ਦੂਜੀ ਵਾਰੀ ਖਾਣਾ ਇੱਥੋਂ। ਸਿਰਫ ਪਾਸਤਾ ਖਾਣਾ ਹੈ।
ਮੈਂ ਪਾਸਤਾ ਕਿਹਨੇ ਬਣਾਇਆ? ਸਾਲਾ ਵਿੱਚ ਨੂਨ ਤਾਂ ਪਾਇਆ ਹੀ ਨਹੀਂ।
ਹੋ ਗਿਆ। ਇਹ ਚੀਜ਼ਾਂ ਗਰਮ ਗਰਮ ਹੀ ਸਵਾਦ ਲੱਗਦੀਆਂ।
ਹੈਂ?
ਇਹ ਚੀਜ਼ਾਂ ਗਰਮ ਗਰਮ ਹੀ ਸਵਾਦ ਲੱਗਦੀਆਂ।
ਹੈਲੋ ਦੋਸਤੋ, ਤੁਹਾਡੇ ਸਾਹਮਣੇ ਇੱਕ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਇੱਕ ਮੈਂ। ਤੁਸੀਂ ਦੇਖ ਰਹੇ ਆ, ਖਾਲੀ ਆ ਨਾ, ਆਹ ਭਰਿਆ ਹੋਇਆ, ਮਿੰਟੋ ਮਿੰਟ ਹੀ ਖਾ ਗਿਆ। ਦੇਖੋ, ਮਿੰਟੋ ਮਿੰਟ। ਇਹ ਇੱਦਾਂ ਦੇ ਲੋਕ ਹੁੰਦੇ ਆ ਭਰਾਵਾ, ਸਬਰ ਕਰਕੇ ਇਹ ਚੀਜ਼ਾਂ ਨੂੰ ਦੇਖ ਦੇਖ ਕੇ ਖਾਈਦਾ ਵਾ।
ਖਾਣ ਦੇ ਵਿੱਚ ਖਾਣ ਖਾਣ ਦੇ ਵਿੱਚ ਕੋਈ ਸਬਰ ਨਹੀਂ ਹੁੰਦਾ, ਲੱਗੀ ਸਮਝ?
ਦੇਖੋ ਪਹਿਲਾਂ ਪਹਿਲਾਂ ਇਹਨੂੰ ਇੱਦਾਂ ਰੱਖੋ, ਇਹ ਸਾਲਾ ਆਉਂਦਾ ਹੀ ਨਹੀਂ, ਉੱਤੇ ਚੜ੍ਹਦਾ ਹੀ ਨਹੀਂ। ਫਿਰ ਇਹਨੂੰ ਹੌਲੀ ਨਾਲ ਦੇਖ ਕੇ ਦੇਖਦੇ, ਇਹਨੂੰ ਹੌਲੀ ਖਾਓ।
ਜਦੋਂ ਭੁੱਖ ਦੀ ਸਪੀਡ ਹੁੰਦੀ ਹੈ ਨਾ।
ਉਹ ਮੱਝਾਂ ਵਾਂਗੂ ਤੁਸੀਂ ਖਾ ਜਾਣਾ। ਫੜ ਤੇ ਮੈਨੂੰ ਖਾ ਲਾਂਦੇ ਵਾ। ਕੀਲੇ ਵਾਲੇ ਮੁੜ ਕੇ ਕਹਿੰਦੇ ਹੁੰਦੇ ਆ, ਭਾਜੀ ਸਾਡਾ ਘਰ ਇੱਥੋਂ ਚੱਲਦਾ।
ਹੈ।
ਕਹਿੰਦਾ ਏ ਅਸੀਂ ਕੀਲਿਆਂ ਦੇ ਵੀ ਕਬਜ਼ੇ ਲੈ ਲੈਂਦੇ ਆ, ਤੂੰ ਤਾਂ ਸਾਡੀ ਆਪਣੀ, ਤੂੰ ਸਾਲਾ ਜਿਹਦਾ ਗਾਣਾ ਗਾ ਕੇ ਤੂੰ ਮੁੱਕਰਨ ਲੱਗ ਪਿਆ। ਕਹਿੰਦਾ ਭਾਜੀ ਮੇਰਾ ਕਾਰੋਬਾਰ ਇੱਥੇ ਚੱਲਦਾ, ਘਰ ਬਾਰ। ਬੰਦੇ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ। ਸਹੀ ਗੱਲ ਆ, ਸਹੀ ਗੱਲ ਆ।
ਸਹੀ ਗੱਲ ਹੀ ਆ। ਉੱਪਰ ਚੱਲਦਾ ਪਿਆ,
ਤੂੰ ਹੁਣ ਉਧਰ ਨੂੰ ਕੀ ਕਰਦਾ ਪਿਆ? ਤੂੰ ਖਾ ਲਿਆ, ਮੈਨੂੰ ਪਤਾ ਲੱਗ ਗਿਆ।
ਉੱਪਰ ਚੱਲਦਾ ਪਿਆ।
ਉਹ ਗੱਲਾਂ ਲੋਕੀ ਆਪਣੀ ਗੱਲਾਂ ਪਸੰਦ ਕਰਦੇ ਆ।
ਗੱਲਾਂ ਹਜੇ ਆਪਾਂ ਬੋਲਦੇ ਹੀ ਕੁਛ ਨਹੀਂ ਹੈਗੇ।
ਜਿਹਨੇ ਸਿਆਣੀਆਂ ਗੱਲਾਂ ਕਰਿਆ ਕਰੋ ਲਾਈਫ।
ਗੱਲਾਂ ਹਜੇ ਹੌਲੀ ਹੌਲੀ ਆਉਣਗੀਆਂ, ਹਜੇ ਇੰਨੀ ਜਲਦੀ ਨਹੀਂ ਗੱਲਾਂ ਆਉਂਦੀਆਂ।
ਉਧਰ ਮੂੰਹ ਕਰਕੇ ਬੋਲ, ਇੱਧਰ ਖਤਮ ਆ ਤੇਰਾ, ਇੱਧਰ ਹੈ ਨਹੀਂ ਹਿੱਸਾ।
ਹੈਂ? ਨਹੀਂ, ਉੱਧਰ ਹੀ ਉੱਧਰ ਹੀ ਦੇਖ ਕੇ ਗੱਲ ਕਰਦਾ ਪਿਆ, ਲੱਗੀ ਸਮਝ? ਨਾ ਆਹ ਮੂਹਰੇ ਆਈ ਜਾਂਦੀ ਪਲੇਟ, ਖਾਲੀ ਕਰਕੇ ਰੱਖ ਦਿੱਤੀ ਹੈ। ਹੁਣ ਦੱਸ, ਰਿਵਿਊ ਦੇ ਤੈਨੂੰ ਕਿੱਦਾਂ ਦਾ ਲੱਗਾ ਇੱਥੇ ਦਾ ਪਾਸਤਾ? ਆਪਾਂ ਇਸ ਟਾਈਮ ਬੈਠੇ ਹੈਗੇ ਆ ਕਿਹੜਾ ਡੇਲਾਈਟ ਡਿਲੀਸ਼ੀਅਸ
ਹਾਂ ਦੇ
ਸਕਾਈਲਾਈਟ, ਹਾਂ ਹਾਂ, ਸਕਾਈਲਾਈਟ ਪੀਜ਼ਾ ਐਂਡ ਕੈਫੇ, ਠੀਕ ਹੈ। ਤੂੰ ਦੱਸ ਇਹਨਾਂ ਦੀ ਸਰਵਿਸ ਕਿੱਦਾਂ ਦੀ ਲੱਗੀ?
ਸਰਵਿਸ ਕੀ ਹੈ ਮਤਲਬ ਕਿ ਗਰਮ ਗਰਮ ਤਾਂ ਸਵਾਦ ਹੁੰਦੇ ਆ, ਮਤਲਬ ਕਿ ਤੈਨੂੰ ਕਮੀ ਕਿਹੜੀ ਚੀਜ਼ ਦੇ ਵਿੱਚ ਲੱਗੀ, ਮਤਲਬ ਕਿ ਕੁਆਂਟੀਟੀ ਘੱਟ ਆ ਜਾਂ ਕੀ ਚੱਕਰ ਆ?
ਗਰਮ ਗਰਮ ਸਵਾਦ ਹੁੰਦੀਆਂ ਚੀਜ਼ਾਂ। ਮੈਨੂੰ ਕੋਈ ਕਮੀ ਨਹੀਂ ਲੱਗੀ।
ਮੈਨੂੰ ਇੱਕੋ ਹੀ ਕਮੀ ਲੱਗੀ ਹੈ ਵੀ ਪੈਸੇ ਜ਼ਿਆਦਾ ਤੇ ਕੁਆਂਟੀਟੀ ਘੱਟ ਆ, ਠੀਕ ਆ ਕਿ ਨਹੀਂ?
ਮੈਨੂੰ ਲੱਗਦਾ ਤੈਨੂੰ ਇਹਦੇ ਨਾਲ ਅੱਧਾ ਹਿੱਸਾ ਆਉਣਾ ਨਾ।
ਅੱਧਾ ਹੀ ਸੀਗਾ ਮਾਮਾ,
ਤੇ ਤੂੰ ਸਾਲੇ ਪੰਜਾਹ ਰੁਪਏ ਵਾਲਾ ਫਰਕ ਆਇਆ।
ਪੰਜਾਹ ਰੁਪਏ ਵਾਲਾ ਨਹੀਂ ਸੀਗਾ ਹੈਗਾ, ਹੈਗਾ ਵੀਹ ਰੁਪਏ ਦਾ ਹੀ ਫਰਕ ਸੀ।
ਹੂੰ।
ਫਰਕ ਸਿਰਫ ਵੀਹ ਰੁਪਏ ਦਾ ਹੀ ਸੀਗਾ, ਪਰ ਕੁਆਂਟੀਟੀ ਘੱਟ ਸੀ।
ਅੱਛਾ।
ਮਤਲਬ ਕਿ ਤੈਨੂੰ ਵੀਹ ਰੁਪਏ ਦਾ ਚਿਕਨ ਪਾਇਆ ਉਹਦੇ ਵਿੱਚ।
ਅੱਛਾ।
ਹੈਂ, ਸਮਝਿਆ ਗੱਲ ਕਿ ਨਹੀਂ? ਬਾਕੀ ਸਾਰੀ ਸੇਮ ਚੀਜ਼। ਵੀਹ ਰੁਪਏ ਦਾ ਚਿਕਨ ਖਾ ਕੇ ਖੁਸ਼ ਹੋਣ ਡਿਆ ਦੇਖ। ਕਿਹੜੇ ਬੰਦੇ ਨੂੰ ਇਹ ਕਿਹੜੇ ਬੰਦੇ ਨੇ ਸਪਾਂਸਰ ਕੀਤਾ, ਉਹਦਾ ਨਾਂ ਤਾਂ ਲੈ ਲਓ।
ਇਹ ਸਾਨੂੰ ਦਾਨ ਪੁੰਨ ਸੇਵਾ, ਇਹ ਸਾਨੂੰ ਸੇਵਾ ਕੈਨੇਡਾ ਤੋਂ ਆਈ ਆ, ਜਸਪਾਲ ਜੀ ਦੇ ਨਾਂ ਤੋਂ। ਤਾਂ ਬਹੁਤ ਬਹੁਤ ਧੰਨਵਾਦ ਜਸਪਾਲ ਜੀ ਸਾਡੀ ਕਮੇਟੀ ਵੱਲੋਂ।
ਜੇ ਤੁਸੀਂ ਸਾਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਠੀਕ ਹੈ, ਥੱਲੇ ਬਾਰਕੋਡ ਦਿੱਤਾ ਹੈਗਾ।
ਜੇ ਤੁਸੀਂ ਲੋ ਜੇ ਤੁਸੀਂ ਦਸ ਦਸਵੰਧ ਕੱਢ ਕੇ ਤੁਸੀਂ ਸਾਡੇ ਨਾਲ ਸੇਵਾ ਕਰਨੀ, ਸਾਡੇ ਸੇਵਾ ਕਰਨੀ ਚਾਹੁੰਦੇ ਆ, ਤੁਸੀਂ ਕਰ ਸਕਦੇ ਕਰ ਸਕਦੇ ਆ।
ਅਸੀਂ ਥੱਲੇ ਹੈ ਨਾ ਆਪਣਾ ਬਾਰਕੋਡ ਮੈਂਸ਼ਨ ਕਰ ਦਾਂਗੇ, ਜੇ ਕਿਸੇ ਨੇ ਸੇਵਾ ਭੇਜਣੀ ਚਾਹੁੰਦੇ ਹੋ ਤਾਂ ਭੇਜ ਸਕਦੇ ਹੋ। ਅਸੀਂ ਤੁਹਾਨੂੰ ਵਧੀਆ ਵਧੀਆ ਖਾ ਕੇ ਹੈ ਨਾ।
ਮੈਂ ਤੁਹਾਨੂੰ ਦੱਸਾਂਗੇ, ਗਾਈਡ ਕਰਾਂਗੇ ਕਿਹੜੀ ਚੀਜ਼ ਕਿੱਥੇ ਖਾਣੀ ਚਾਹੀਦੀ ਆ।
ਹਾਂ,
ਪਹਿਲਾਂ ਅਸੀਂ ਟਰਾਈ ਕਰਾਂਗੇ।
ਤੁਸੀਂ ਠੀਕ ਹੈ, ਜਿੱਦਾਂ ਤੁਸੀਂ ਬਾਹਰੋਂ ਆਉਂਦੇ ਆ ਡਾਇਰੈਕਟ, ਠੀਕ ਹੈ ਕਿ ਨਹੀਂ, ਡਾਇਰੈਕਟ ਸਿੱਧਾ ਹੀ ਫਿਰ ਤੁਹਾਨੂੰ ਲੱਭਣ ਤੁਹਾਨੂੰ ਲੱਭ ਲੱਭਣ ਦੀ ਲੋੜ ਨਹੀਂ ਪੈਣੀ ਹੈ ਨਾ ਏਰੀਆ।
ਸਾਡੇ ਨਾਲ ਕੰਟੈਕਟ ਕਰੋ, ਸਾਨੂੰ ਸਾਡੇ ਨਾਲ ਕਨੈਕਟ ਕਰੋ, ਨਾਲੇ ਮੈਂ ਤਾਂ ਸੇਵਾ ਸੁਵਾ ਕਰਦਾ ਰਹਿੰਦਾ। ਚੈੱਕ ਕਰ, ਚੈੱਕ ਕਰਾ ਇੱਥੇ, ਇੱਥੇ ਚੈੱਕ ਕਰਾ। ਖਤਮ ਕਰਤਾ ਸਾਰਾ, ਬਹੁਤ ਟੇਸਟੀ ਆ। ਤੁਸੀਂ ਵੀ ਆ ਕੇ ਖਾ ਸਕਦੇ ਆ। ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਤੁਸੀਂ ਵੀ ਆਇਆ ਕਰੋ ਨਵੀਆਂ ਨਵੀਆਂ।
ਦਿਖਾ ਦੇਵਾਂ ਬਾਕੀ ਸਾਰਾ ਏਰੀਆ ਤੁਸੀਂ ਦੇਖ ਸਕਦੇ ਹੋ, ਚੈੱਕ ਕਰੋ।
ਹੂੰ। ਉਹ ਤੇ ਖੜ ਕੇ ਦਿਖਾ, ਪੇਮੈਂਟ ਵੀ ਕਰ ਦੂੰਗਾ।
ਲੋਕੇ ਲੋਕੇਸ਼ਨ।
ਉਹ ਤੇ
ਚੱਲ ਉੱਠ
ਕੈਮਰਾ ਇੱਧਰ ਰੱਖ ਨਾ ਨਾ। ਸਹੀ ਆ, ਸਹੀ ਆ।
ਉੱਠ ਜਾ ਹੁਣ, ਤੁਰਦੇ ਦੀ ਵੀ ਬਣਾ ਦੇ ਜਾਂਦੇ ਵੀ।
ਪੇਮੈਂਟ ਵਾਲਾ ਹੀ ਫੋਨ ਆ।
ਬੰਦ ਕਰਨੀ ਪੈ ਜਾਣੀ।
ਬੰਦ ਕਰ ਦੇ, ਆਪਣੇ ਖਾ ਲਈ।
ਹਾਂ, ਕਰਦਾ ਬੰਦ ਕਰਦਾ।
ਬੰਦ ਕਰ ਦੇ, ਪੇਮੈਂਟ ਕਰਤੀ। ਹਾਂ।